ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਚੰਦੋ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ। ਪੁਰਾਣਾ ਜ਼ਿਲ੍ਹਾ ਇਹਦਾ ਹੁੰਦਾ ਸੀ ਅੰਬਾਲਾ। ਅਤੇ ਸਾਡੇ ਨਾਲ ਬਜ਼ੁਰਗ ਨੇ ਪਿੰਡ ਦੇ, ਤਾਂ ਉਹਨਾਂ ਤੋਂ ਅਸੀਂ ਜਾਣਕਾਰੀ ਲਵਾਂਗੇ 1947 ਦੇ ਕੀ ਹਾਲਾਤ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਮ ਹੈ ਜੀ?
ਦਿਦਾਰ ਸਿੰਘ।
ਦੀਦਾਰ ਸਿੰਘ। ਉਮਰ ਕਿੰਨੀ ਹੋ ਗਈ ਜੀ ਆਪਣੀ?
ਹੋ ਗਈ ਕੋਈ 43 ਦਾ 90 80 ਸਾਲ ਲਓ, ਵੈਸੇ ਜ਼ਿਆਦਾ 80 82 ਲਾ ਲਓ।
ਅੱਛਾ ਜੀ। ਜਦੋਂ 1947 ਸੀ ਉਸ ਟਾਈਮ ਕਿੰਨੀ ਉਮਰ?
ਹਾਂ, ਇਹਨੂੰ ਪਤਾ ਹੈ ਸਾਨੂੰ। ਹਾਂ,
ਅੱਛਾ ਜੀ, ਕਿੰਨੀ ਉਮਰ ਸੀ ਉਸ ਟਾਈਮ ਤੁਹਾਡੀ?
ਉਹ ਹੈ ਸੀ 5-4 ਸਾਲ ਦੀ, 6 ਸਾਲ ਦੀ ਹੈ ਸੀ।
ਅੱਛਾ ਜੀ, ਪੜ੍ਹਦੇ ਸੀ ਤੁਸੀਂ?
ਹਾਂ, ਨਹੀਂ, ਉਹ ਜਦ ਤੱਕ ਬਾਅਦ ਪੜ੍ਹ, ਹਾਂ ਮੈਂ ਪੜ੍ਹਨ ਲੱਗ ਗਿਆ ਸੀ। ਜੰਡਪੁਰ ਸਕੂਲ ਹੁੰਦਾ ਸੀ, ਮੁਸਲਮਾਨ ਪੜ੍ਹਾਈ ਕਰਦੇ ਸੀ ਉਰਦੂ।
ਅੱਛਾ, ਉਰਦੂ। ਅੱਛਾ ਜੀ।
ਹਾਂ,
ਅਤੇ ਤੁਹਾਡੇ ਮਾਸਟਰ ਦਾ ਕੀ ਨਾਮ ਸੀ? ਮਾਸਟਰ ਜੀ ਦਾ ਨਾਮ ਯਾਦ ਹੈ ਤੁਹਾਨੂੰ, ਜਿਹੜੇ ਪੜ੍ਹਾਉਂਦੇ, ਜਿਹੜੇ ਮਾਸਟਰ ਸੀ ਤੁਹਾਡੇ ਪੜ੍ਹਾਉਂਦੇ ਸੀ ਸਕੂਲ?
ਕਿਹਦਾ? ਪਿਤਾ ਜੀ ਦਾ? ਨਹੀਂ, ਉਹਦਾ ਨਾਮ ਨਹੀਂ ਯਾਦ ਹੈ।
ਅੱਛਾ ਜੀ। ਕੋਈ ਯਾਰ ਬੈਲੀ?
ਹਾਂ, ਦੀਨ ਸੀ ਕੁਛ, ਫਤਿਹ ਦੀਨ। ਹਾਂ, ਫਤਿਹ ਦੀਨ ਸੀ।
ਅੱਛਾ, ਫਤਿਹ ਦੀਨ।
ਹਾਂ ਹਾਂ ਹਾਂ,
ਅੱਛਾ ਜੀ, ਫਤਿਹ ਦੀਨ ਤੁਹਾਨੂੰ ਪੜ੍ਹਾਉਂਦੇ ਸੀ। ਠੀਕ ਹੈ ਜੀ। ਸੁਭਾਅ ਕਿੱਦਾਂ ਦਾ ਸੀ ਉਹਨਾਂ ਦਾ?
ਬਹੁਤ ਅੱਛਾ ਸੁਭਾਅ ਸੀ।
ਹਾਂਜੀ
ਮੈਂ ਪਹਿਲੀ ਜਮਾਤ ਤੋਂ ਕਾਇਦਾ ਪੜ੍ਹ ਉਹਦੇ ਨਾਲ, ਅਲਫ ਬੇ ਤੇ ਪੜ੍ਹੇ ਉਹਨਾਂ ਦੇ ਨਾਲ।
ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਕੁਛ ਟਾਈਮ ਬਾਅਦ ਫਿਰ ਇਹ ਗੜਬੜ ਹੋ ਗਈ 47 ਮੈਂ।
ਅੱਛਾ ਜੀ, ਠੀਕ ਹੈ। ਕੋਈ ਯਾਰ ਬੈਲੀ ਮਿੱਤਰ ਵੀ ਯਾਦ ਆਉਂਦਾ ਹੋਣਾ ਉਹ ਟਾਈਮ ਦਾ ਜੀ ਤੁਹਾਡਾ ਕੋਈ ਹੈ ਸੀ?
ਹਾਂ, ਆਉਂਦੇ ਸੀ ਬਹੁਤ, ਉਹ ਚਲੇ ਗਏ, ਫਿਰ ਮਿਲੇ ਹੀ ਸਾਨੂੰ ਮੁੜ ਕੇ।
ਹਾਂਜੀ, ਕੀ ਨਾਮ ਸੀ ਉਹਨਾਂ ਦਾ ਜੀ?
ਨਾ, ਉਹ ਨਹੀਂ ਉਹਨਾਂ ਦੇ ਹੁਣ ਯਾਦ, ਛੋਟੇ ਸੀ, ਸਾਡੀ ਉਮਰ ਦੀ, ਛੋਟੀ ਉਮਰ ਦੇ ਸੀ, ਖੇਲੇ ਕਰਦੇ ਸੀ।
ਠੀਕ ਹੈ, ਠੀਕ ਹੈ ਜੀ। ਪਿੰਡ ਦਾ ਨਾਮ ਪੂਰਾ ਚੰਦੋ ਗੋਬਿੰਦਗੜ੍ਹ ਹੈ ਤੁਹਾਡੇ ਦਾ।
ਹਾਂ, ਚੰਦੋ ਗੋਬਿੰਦਗੜ੍ਹ ਨਾਮ ਸੀ।
ਠੀਕ ਹੈ।
ਹਾਂ, ਨਹੀਂ, ਇੱਥੇ ਪੰਜਾਬੀ ਸੀ।
ਮੁਸਲਮਾਨ ਰਹਿੰਦੇ ਸੀ ਜਾਂ ਆਪਣੇ ਸਿੱਖ ਰਹਿੰਦੇ ਭਰਾਈ?
ਜੰਡਪੁਰ ਮੇ ਹੈ ਸੀ ਕੁਛ, ਜਾਂ ਨਾਲ ਬਲੋਲਪੁਰ ਹੈ, ਕਟਵਾੜਾ, ਹਲਾਲਪੁਰ, ਸਾਡੇ ਨਾਲ ਸਕੂਲ ਤਾਂ ਜਿੱਥੇ ਉੱਥੇ ਰਹਿੰਦੇ ਸੀ ਮੁਸਲਮਾਨ।
ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ।
ਹਾਂ,
ਜਦੋਂ ਮਤਲਬ ਇਹ ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਹੱਲੇ ਹੋ ਗਏ ਆ, ਕਿ ਇੱਧਰੋਂ ਜਾ ਰਹੇ ਨੇ ਮੁਸਲਮਾਨ, ਤੁਹਾਨੂੰ ਕਿਵੇਂ ਪਤਾ ਚੱਲਿਆ?
ਹੱਲਿਆਂ ਦਾ ਸਾਨੂੰ ਐਸੇ ਪਤਾ ਲੱਗਿਆ ਜਦੋਂ ਇੱਥੇ ਸਿੱਖਾਂ ਨੇ ਇਕੱਠੇ ਹੋ ਕੇ ਜਦ ਰੌਲਾ ਪਿਆ, ਲੋਕਾਂ ਨੂੰ ਬਚਾਉਣ ਵਾਸਤੇ ਜਥੇ ਇਕੱਠੇ ਹੋ ਜਾਂਦੇ ਸੀ।
ਅੱਛਾ ਜੀ।
ਇਕੱਠੇ ਹੋ ਕੇ ਆਪਣੇ ਸਾਥ ਲੈ ਕੇ ਆ ਜਾਂਦੇ ਵੀ ਫਿਕਰ ਨਾ ਕਰੋ, ਤੁਹਾਨੂੰ ਬਚਾਉਂਗੇ।
ਹਾਂਜੀ
ਪਰ ਫਿਰ ਜਦੋਂ ਲਾਹੌਰ ਦੇ ਵਿੱਚ ਕਤਲੇਆਮ ਹੋਇਆ ਬਹੁਤ ਜ਼ਿਆਦਾ, ਤੋਂ ਗੱਡੀਆਂ ਵੱਢ ਕੇ ਸਿੱਖ ਇਹਨਾਂ ਦੀਆਂ, ਹਿੰਦੂਆਂ ਦੀਆਂ, ਉਹਨਾਂ ਨੇ ਇੱਧਰ ਭੇਜੀਆਂ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਥੋੜ੍ਹੇ ਜਿਹੇ ਲੋਕ ਭੜਕੇ ਹੋਏ, ਕਿਉਂ ਪਹਿਲਾਂ ਕਿਸੇ ਨੂੰ ਕੁਛ ਨਹੀਂ ਕਿਹਾ।
ਅੱਛਾ ਜੀ, ਠੀਕ ਹੈ ਜੀ। ਮਤਲਬ ਪਹਿਲਾਂ ਉੱਧਰੋਂ ਸ਼ੁਰੂ ਹੋਇਆ ਮਤਲਬ ਕਤਲੇਆਮ।
ਹਾਂ, ਉੱਧਰੋਂ ਸ਼ੁਰੂ ਹੋਇਆ।
ਠੀਕ ਹੈ। ਫਿਰ ਇੱਧਰ ਮਤਲਬ ਕੁਝ ਲੋਕ ਜਿਹੜੇ ਕਿ ਬਰਦਾਸ਼ਤ ਨਹੀਂ ਕਰ ਸਕੇ ਉਸ ਚੀਜ਼ ਨੂੰ, ਤਾਂ ਫਿਰ।
ਹਾਂ, ਉਹਨਾਂ ਨੂੰ ਮੰਨ ਕੇ ਕੁਛ ਬੰਦਿਆਂ ਨੂੰ ਲੁਕੋ ਕੇ ਵੀ ਰੱਖਿਆ ਇੱਥੇ ਅਸੀਂ।
ਅੱਛਾ ਅੱਛਾ ਜੀ।
ਹਾਂ, ਲੋਕਾਂ ਨੂੰ ਨਾ, ਮੁਸਲਮਾਨਾਂ ਨੂੰ ਕਈ ਜਨਾਨੀਆਂ ਲੁਕੋ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਕਈ 6, 7, 8 ਮਹੀਨੇ ਤੋਂ ਬਾਅਦ ਫਿਰ ਆ ਕੇ ਪੁਲਿਸ ਤਫਤੀਸ਼ ਕਰਕੇ ਉਹਨਾਂ ਬੱਚਿਆਂ ਨੂੰ, ਲੜਕੀਆਂ ਨੂੰ ਲੈ ਗਏ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਅਤੇ ਭਾਈਚਾਰਾ ਕਿੱਦਾਂ ਰਹਿੰਦਾ ਸੀ ਉਸ ਟਾਈਮ?
ਭਾਈਚਾਰਾ ਬਹੁਤ ਪਿਆਰ ਸੀ ਉਹਨਾਂ ਦੇ ਗੱਲ, ਬਹੁਤ ਮਿਲਣਾ ਜੁਲਣਾ ਬਹੁਤ ਅੱਛਾ ਸੀ, ਦੁੱਖ ਸੁੱਖ ਦੇ ਸਾਂਝੀ ਦੇ ਬਹੁਤ।
ਅੱਛਾ ਜੀ, ਠੀਕ ਹੈ। ਜਿਵੇਂ ਕਿ ਹਾਂ ਪਰਿਵਾਰ ਵਿੱਚ ਜਿਵੇਂ ਕਿ ਕੋਈ ਪਰਿਵਾਰ ਪਾਠ ਕਰਵਾਉਂਦਾ ਹੈ ਤਾਂ ਉੱਥੇ ਮੁਸਲਮਾਨ ਵੀ ਆਉਂਦੇ ਸੀ, ਮਿਲਦੇ ਜਾਂ?
ਹਾਂ, ਸਭ ਮਿਲਦੇ ਸੀ ਆਪਸ ਵਿੱਚ, ਮਿਲਦੇ ਸੀ। ਹਾਂ, ਕੋਈ ਫਰਕ ਨਹੀਂ ਸੀ, ਬਹੁਤ ਪਿਆਰ ਦਾ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂ ਹਾਂ,
ਤੁਹਾਨੂੰ ਕੁਝ ਯਾਦ ਹੋਰ ਉਸ ਟਾਈਮ ਕੁਝ ਯਾਦ ਆਉਂਦਾ ਹੋਵੇ ਵੀ ਕਿਸ ਤਰ੍ਹਾਂ ਰਹਿੰਦੇ ਸੀ, ਕੁਛ ਹੋਰ ਤੁਸੀਂ ਦੱਸ ਸਕਦੇ ਹੋ ਜੀ?
ਯਾਦ ਹੈ, ਅਸੀਂ ਛੋਟੇ ਛੋਟੇ ਖੇਡਦੇ ਵੀ ਹੁੰਦੇ ਸੀ, ਪੜ੍ਹੇ ਵੀ ਹੈ, ਅਤੇ ਉਹਨਾਂ ਦੇ ਨਾਲ ਮਿਲਣ ਵਰਤਨ ਕਾਫੀ ਹੁੰਦਾ ਸੀ, ਬਹੁਤ ਪਿਆਰ ਸੀ, ਕੋਈ ਰੌਲੀ ਗੋਲੀ ਕੋਈ ਗੱਲ ਨਹੀਂ ਸੀ ਹੁੰਦੀ।
ਹਾਂਜੀ, ਠੀਕ ਹੈ।
ਠੀਕ ਹੈ।
ਬਾਅਦ ਦੇ ਵਿੱਚ ਇਹ ਚੱਕਰ ਪਿਆ, ਜਦੋਂ ਜ਼ਿਆਦਾ ਗਜ਼ਲ ਹੋਇਆ ਨਾ।
ਹਾਂਜੀ।
ਫਿਰ ਇਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ, ਨਾਲ ਦੇ ਪਿੰਡਾਂ 'ਚ ਹਮਲੇ ਹੋ ਗਏ ਫਿਰ।
ਠੀਕ।
ਤਾਂ ਬਲੋਲ।
ਤੁਸੀਂ, ਠੀਕ ਹੈ, ਠੀਕ ਹੈ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਉਸ ਟਾਈਮ ਤੁਹਾਡੇ ਨਾਲ ਖੇਡਦੇ ਸੀ, ਪੜ੍ਹਦੇ ਸੀ, ਮਾਸਟਰ ਸੀ ਉਹਨਾਂ ਦੇ, ਜਿਵੇਂ ਕੋਈ ਪਰਿਵਾਰ ਸੀ ਜਾਂ ਬੱਚੇ ਤੁਹਾਡੇ ਨਾਲ ਖੇਡਦੇ ਸੀ, ਉਹਨਾਂ ਨੂੰ ਦਿਲੋਂ ਕੁਝ ਕਹਿਣਾ ਚਾਹੋਗੇ ਤੁਸੀਂ? ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੋਗੇ ਅਗਰ ਉਹ ਤੁਹਾਨੂੰ ਦੇਖਣ?
ਨਹੀਂ, ਹੁਣ ਸੁਨੇਹਾ ਪਤਾ ਹੀ ਵਿਚਾਰੇ ਕਿੱਥੇ ਕਿਆ ਕਿਆ।
ਹਾਂਜੀ, ਕੁਝ ਦਿਲੋਂ ਮਤਲਬ ਦੁਆਵਾਂ ਜਾਂ ਕੁਝ ਕਹਿਣਾ ਚਾਹੋਗੇ?
ਮਿਲੇ ਹੀ ਨਹੀਂ ਮੁੜ ਕੇ ਹੁਣ।
ਹਾਂਜੀ, ਕੁਝ ਕਹਿਣਾ ਚਾਹੋਗੇ, ਤੁਹਾਡੇ ਦਿਲ ਵਿੱਚ ਖੁਆਇਸ਼ ਹੋਵੇ, ਉਹਨਾਂ ਨੂੰ ਵੀ ਕੋਈ ਦੁਆ ਦੇਣਾ ਚਾਹੋਗੇ ਜੀ?
ਉਹ ਦੁਆ ਤਾਂ ਦੇਣਾ ਚਾਹੁੰਦੇ, ਪਰ ਜਦ ਹੁਣ ਪਤਾ ਹੀ ਨਹੀਂ ਵਿਚਾਰੇ ਕਿੱਥੇ ਆ, ਆਪਾਂ ਕਿੱਥੇ ਆ।
ਹਾਂਜੀ, ਹਾਂਜੀ, ਹਾਂਜੀ।
ਹਾਂ।
ਠੀਕ ਹੈ।
ਐਸੇ ਹਾਲਾਤ ਤੇ ਫਿਰ ਕੋਠੇ ਪਰ ਚੜ੍ਹ ਜਾਂਦੇ ਸੀ।
ਅੱਛਾ ਜੀ।
ਪੱਥਰ ਰੱਖ ਲੈਂਦੇ ਸੀ ਉੱਪਰ।
ਹਾਂਜੀ।
ਦੱਸਿਆ ਜੀ, ਜੇ ਕੋਈ ਆਉਂਦੇ ਤਾਂ ਉੱਪਰ ਦੇ ਪੱਥਰ ਮਾਰੂਗੇ, ਕਰੂੰਗੇ। ਹਾਂ, ਬਹੁਤ ਜ਼ਿਆਦਾ।
ਠੀਕ ਹੈ, ਹਾਸੀਆਂ ਖੇਡੀਆਂ ਕਰਦੇ ਰਹਿੰਦੇ ਸੀ।
ਹਾਂ।
ਠੀਕ ਹੈ, ਠੀਕ ਹੈ ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ ਦੇਣ ਲਈ।
ਖੇਤਾਂ ਦੇ ਵਿੱਚ ਇਕੱਠੇ ਹੋ ਜਾਂਦੇ ਸੀ, ਜਦੋਂ ਫਿਰ ਗੜਬੜ ਹੁੰਦੀ ਸੀ ਨਾ, ਬਈ ਕੋਈ ਆ ਗਿਆ, ਹੱਲਾ ਆ ਗਿਆ, ਉਹਦੇ ਦੁਸ਼ਮਣ ਆ ਗਏ, ਤਾਂ ਫਿਰ ਘੰਟੀ ਵਜਾਉਂਦੇ ਗੁਰਦੁਆਰੇ, ਸਾਰੇ ਲੋਕ ਫਿਰ ਇਕੱਠੇ ਹੋ ਜਾਂਦੇ ਸੀ।
ਹਾਂਜੀ। ਹਾਂਜੀ। ਠੀਕ ਹੈ, ਬਚਾਉਣ ਵਾਸਤੇ।
ਬਚਾਉਣ ਵਾਸਤੇ।
ਠੀਕ ਹੈ।
ਹਾਂ।
ਭਾਈਚਾਰਾ ਬਹੁਤ ਮਿਠਾਸ ਠੀਕ ਹੈ ਜੀ।
ਬਹੁਤ ਅੱਛਾ ਸੀ। ਹਾਂ, ਬਹੁਤ।
ਠੀਕ ਹੈ ਦੀਦਾਰ ਸਿੰਘ ਜੀ।
ਹਾਂਜੀ।
ਹਾਂਜੀ, ਹਾਂਜੀ।
ਬਹੁਤ ਪਿਆਰ ਸੀ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਦੀਦਾਰ ਸਿੰਘ ਜੀ ਤੁਹਾਡਾ ਜੀ ਆਪਣਾ ਸਮਾਂ ਦੇਣ ਲਈ।